ਬਹੁਤ ਹੀ ਸਤਿਕਾਰਯੋਗ ਸਿੱਖਿਆ ਪ੍ਰੋਵਾਈਡਰ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਸੇਜ ਪਾਇਆ ਹੋਇਆ ਸੀਗਾ ਕਿ ਅੱਜ 18 ਤਰੀਕ ਨੂੰ ਜਲੰਧਰ ਵਿਖੇ, ਜਿੱਥੇ ਬਹੁਤ ਜਲਦ ਜਿਮਨੀ ਚੋਣ ਹੋਣ ਜਾ ਰਹੀ ਹੈ, ਆਪਾਂ ਇੱਕ ਆਪਣੀ ਸਟੇਟ ਕਮੇਟੀ, ਜ਼ਿਲ੍ਹਾ ਕਮੇਟੀਆਂ ਤੇ ਬਾਕੀ ਖੁੱਲ੍ਹੇ ਸਭ ਨੂੰ ਸੱਦਾ ਦਿੱਤਾ ਸੀਗਾ ਕਿ ਇੱਥੇ ਇੱਕ ਮੀਟਿੰਗ ਆ ਜਿਹਦੇ ਵਿੱਚ ਅਸੀਂ ਸਾਡੀ ਆਉਣ ਵਾਲੀ ਰਣਨੀਤੀ ਉਲੀਕਾਂਗੇ। ਬਹੁਤ ਸਾਰੇ ਸਾਥੀ ਇੱਥੇ ਸਾਡੇ ਕੋਲ ਪਹੁੰਚੇ ਆ, ਪਰ ਸਮਾਂ ਇਦਾਂ ਦਾ ਚੱਲ ਰਿਹਾ ਕਿ ਤੁਹਾਨੂੰ ਪਤਾ ਹੈ ਕਿ ਝੋਨੇ ਦੀ ਬਿਜਾਈ, ਸਾਰਾ ਕੁਝ ਬਹੁਤ ਬਿਜ਼ੀ ਆ ਸਾਥੀ। ਬਹੁਤ ਸਾਰੀਆਂ ਕਾਲਸ ਵੀ ਆਈਆਂ ਕਿ ਜਿਨ੍ਹਾਂ ਦਾ ਆਉਣ ਨੂੰ ਮਨ ਵੀ ਸੀਗਾ, ਪਰ ਮਜਬੂਰੀ ਕਾਰਨ ਉਹ ਪਹੁੰਚ ਨਹੀਂ ਸਕੇ। ਪਰ ਕੋਈ ਗੱਲ ਨਹੀਂ, ਅਸੀਂ ਬਹੁਤ ਜਲਦ ਇੱਥੇ ਦੁਬਾਰਾ ਤੋਂ ਇਕੱਠੇ ਹੋਵਾਂਗੇ, ਕਿਉਂਕਿ ਸਾਡੇ ਨਾਲ ਜਿਹੜਾ ਖੁਰਾਣਾ ਮੋਰਚਾ ਸਾਡਾ ਲਗਾਤਾਰ 7 ਮਹੀਨੇ ਚੱਲਿਆ ਸੀਗਾ, ਜਿਹਦੇ ਵਿੱਚ ਅਖੀਰ ਤੇ ਮੁੱਖ ਮੰਤਰੀ ਨੂੰ ਇਹ ਗੱਲ ਮੰਨਣੀ ਪਈ ਸੀ ਕਿ ਤੁਹਾਨੂੰ ਜਿਹੜਾ ਅਸੀਂ ਰੈਗੂਲਰ ਕਰਨ ਵਾਲਾ ਪ੍ਰੋਸੈਸ ਆ, ਉਹਦੇ ਵਿੱਚ ਕਿਤੇ ਨਾ ਕਿਤੇ ਪਛੜ ਗਏ ਆ। ਤੁਹਾਡੇ ਨਾਲ ਜੋ ਵਾਅਦਾ ਕੀਤਾ ਸੀ, ਉਹ ਪੂਰਾ ਪੂਰਾ ਮਤਲਬ ਪ੍ਰੋਪਰ ਅਸੀਂ ਉਹਨੂੰ ਪੂਰਾ ਨਹੀਂ ਕਰ ਸਕੇ ਤੇ ਤੁਹਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਹੈ, ਉਹਨੂੰ ਅਸੀਂ ਬਹੁਤ ਜਲਦ ਪੂਰਾ ਕਰਾਂਗੇ। ਜਦੋਂ ਇਹ ਸਾਡੇ ਨਾਲ ਮੀਟਿੰਗ ਹੋਈ ਸੀ 12 ਜਨਵਰੀ ਨੂੰ, ਤਾਂ ਅਸੀਂ 13 ਜਨਵਰੀ ਨੂੰ ਆਪਣਾ ਜਿਹੜਾ ਉਹ ਮੋਰਚਾ ਸਮਾਪਤ ਕਰ ਦਿੱਤਾ ਸੀ। ਪਰ ਬੜੇ ਅਫਸੋਸ ਦੀ ਗੱਲ ਆ ਕਿ ਉਸ ਤੋਂ ਬਾਅਦ ਮੁੱਖ ਮੰਤਰੀ ਨੇ ਸਾਨੂੰ ਸਮਾਂ ਹੀ ਨਹੀਂ ਦਿੱਤਾ। ਪਰ ਚਲੋ ਕੋਈ ਗੱਲ ਨਹੀਂ, ਇਹ ਸਮਾਂ ਕਦੀ ਕਿਸੇ ਦਾ, ਕਦੀ ਕਿਸੇ ਦਾ। ਹੁਣ ਸਾਡੇ ਹੱਥ ਵਿੱਚ ਫੇਰ ਇਹ ਗੱਲ ਆਈ ਆ ਕਿ ਜਿਮਨੀ ਚੋਣਾਂ ਹੋਣ ਜਾ ਰਹੀਆਂ ਪੰਜਾਬ ਦੇ ਵਿੱਚ, ਔਰ ਜਿਹੜੀਆਂ ਪਿੱਛੇ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਦੇ ਵਿੱਚ ਹਾਲਾਤ ਤੁਸੀਂ ਦੇਖ ਹੀ ਚੁੱਕੇ ਹੋ ਸਰਕਾਰ ਦੇ। ਸੋ ਇੱਕ ਵਾਰ ਤਾਂ ਅਸੀਂ ਸਰਕਾਰ ਨੂੰ ਇੱਥੋਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੇ ਨਾਲ ਜਿਹੜਾ ਵਾਅਦਾ ਕੀਤਾ ਸੀਗਾ, ਮੁੱਖ ਮੰਤਰੀ ਸਾਹਿਬ ਨੇ ਆਪ ਸਾਨੂੰ ਦੱਸਿਆ ਸੀ ਕਿ ਤੁਹਾਡੇ ਜਿਹੜੇ ਕੁਝ ਰੈਗੂਲਰ ਦੇ ਵਿੱਚ ਜਿਹੜੇ ਪੇ ਸਕੇਲ ਦੀ ਜਿਹੜਾ ਪੂਰਾ ਨਹੀਂ ਅਸੀਂ ਕਰ ਸਕੇ, ਟੀਏ ਡੀਏ ਤੁਹਾਨੂੰ ਨਹੀਂ ਦੇ ਸਕੇ, ਉਹ ਅਸੀਂ ਤੁਹਾਨੂੰ ਦੇਵਾਂਗੇ। ਉਸ ਦੇ ਤਹਿਤ ਜਿਹੜੀ ਸਾਡੇ ਨਾਲ ਮੀਟਿੰਗ ਕੀਤੀ ਸੀ ਲਾਸਟ ਤੇ, ਉਹ ਅਸੀਂ ਵਾਅਦਾ ਯਾਦ ਕਰਾਵਾਂਗੇ ਇੱਥੇ ਜਿਮਨੀ ਚੋਣ ਦੇ ਵਿੱਚ। ਪਰ ਅਸੀਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ ਸਰਕਾਰ ਨੂੰ ਕਿ ਸਾਡੇ ਨਾਲ ਬੈਠ ਕੇ ਟੇਬਲ ਟਾਕ ਤੇ ਸਾਡੇ ਨਾਲ ਗੱਲ ਕਰ ਲਈ ਜਾਵੇ। ਅਸੀਂ ਚਾਹੁੰਦੇ ਹਾਂ ਕਿ ਸਾਡੇ ਨਾਲ ਜੋ ਵਾਅਦਾ ਸਰਕਾਰ ਨੇ ਆਉਣ ਤੋਂ ਪਹਿਲਾਂ ਕੀਤਾ ਸੀ, ਉਹ ਅਜੇ ਤੱਕ ਕਿਤੇ ਨਾ ਕਿਤੇ ਅਧੂਰਾ ਪਿਆ ਹੈ। ਸਾਡਾ ਪੇ ਸਕੇਲ ਲਾਗੂ ਨਹੀਂ ਕੀਤਾ ਗਿਆ, ਜੋ ਸਰਕਾਰੀ ਮੁਲਾਜ਼ਮਾਂ ਨੂੰ ਜੋ ਵੀ ਭੱਤੇ ਵਗੈਰਾ ਮਿਲਦੇ ਆ, ਸਾਨੂੰ ਨਹੀਂ ਦਿੱਤੇ ਗਏ। ਤਨਖਾਹ ਦਾ ਵਾਧਾ ਜ਼ਰੂਰ ਕੀਤਾ, ਉਹਦੇ ਵਿੱਚੋਂ ਅਸੀਂ ਮੁਨਕਰ ਨਹੀਂ ਹੁੰਦੇ, ਪਰ ਜੋ ਸਾਡੇ ਨਾਲ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਕਿਤੇ ਨਾ ਕਿਤੇ ਅਜੇ ਵੀ ਠੰਡੇ ਬਸਤੇ ਵਿੱਚ ਹੀ ਪਾਇਆ ਗਿਆ। ਪਰ ਅਸੀਂ ਸਰਕਾਰ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜੇ ਸਾਡੇ ਨਾਲ ਹੁਣ ਮੀਟਿੰਗ ਕਰ ਲੈਣ, ਤਾਂ ਅਸੀਂ ਮੀਟਿੰਗ ਕਰਕੇ ਆਪਣਾ ਜਿਹੜਾ ਵਾਅਦਾ ਉਹ ਸਾਡੇ ਨਾਲ ਪੂਰਾ ਕਰ ਦੇਣ। ਅਸੀਂ ਇਹਨਾਂ ਦਾ ਸਾਥ ਦੇਣ ਨੂੰ ਹਮੇਸ਼ਾ ਤਿਆਰ ਹਾਂ, ਨਾਲ ਖੜ੍ਹਨ ਨੂੰ ਤਿਆਰ ਹਾਂ। ਪਰ ਜੇ ਸਰਕਾਰ ਸਾਡੇ ਨਾਲ ਫਿਰ ਕਿਤੇ ਲਾਰਾ ਲਾਊ, ਡੰਗ ਟਪਾਊ ਨੀਤੀ ਅਪਣਾਊਗੀ, ਤਾਂ ਆਉਣ ਵਾਲੀਆਂ ਜਿਹੜੀਆਂ ਜਿਮਨੀ ਚੋਣਾਂ ਹੈ, ਉਹਦੇ ਵਿੱਚ ਸਾਨੂੰ ਮਜਬੂਰਨ ਸਰਕਾਰ ਦਾ ਵਿਰੋਧ ਕਰਨਾ ਪਊਗਾ। ਤੇ ਅਸੀਂ ਚਾਹੁੰਦੇ ਨਹੀਂਗੇ, ਕਿਉਂਕਿ ਅਸੀਂ ਸਰਕਾਰ ਖੁਦ ਆਪ ਬਣਾਈ ਆ ਇਹਨਾਂ ਦੇ ਵਿਸ਼ਵਾਸ ਤੇ ਕਿ ਸਾਡੇ ਨਾਲ ਇਹ ਸਰਕਾਰ ਆਉਂਦਿਆਂ ਹੀ ਪੁਰਾਣੀਆਂ ਸਰਕਾਰਾਂ ਵਾਂਗੂ ਨਹੀਂ ਚੱਲੂਗੀ। ਪਰ ਇਹਨਾਂ ਨੇ ਆ ਕੇ ਸਾਡੇ ਨਾਲ ਰੁੱਖ ਉਹੀ ਜਿਹੇ ਅਪਣਾਏ ਜਿਵੇਂ ਪੁਰਾਣੀਆਂ ਸਰਕਾਰਾਂ ਨੇ ਜੋ ਕੁਝ ਪਹਿਲਾਂ ਕੀਤਾ ਸੀਗਾ। ਪਰ ਹੁਣ ਅਸੀਂ ਇਹ ਗੱਲ ਦੱਸ ਦੇਣਾ ਚਾਹੁੰਦੇ ਹਾਂ ਕਿ ਅਸੀਂ ਮਜਬੂਰ ਹਾਂ, ਸਾਨੂੰ ਇਹਨਾਂ ਦਾ ਵਿਰੋਧ ਜਿਮਨੀ ਚੋਣਾਂ ਦੇ ਵਿੱਚ ਕਰਨਾ ਪਊਗਾ। ਸੋ ਉਸ ਤੋਂ ਪਹਿਲਾਂ ਜੇ ਸਾਡੇ ਨਾਲ ਮੀਟਿੰਗ ਕਰਦੇ ਆ ਤਾਂ ਸਾਡੇ ਵੱਲੋਂ ਬਹੁਤ, ਮਤਲਬ ਅਸੀਂ ਇਹਨਾਂ ਨੂੰ ਜਿੱਥੇ ਕਹਿਣਗੇ ਅਸੀਂ ਆ ਕੇ ਮਿਲਣ ਨੂੰ ਤਿਆਰ ਹਾਂ। ਤੇ ਸਾਥੀਆਂ ਨੂੰ ਵੀ ਇਹ ਗੱਲ ਦੱਸ ਦੇਣਾ ਚਾਹੁੰਦੇ ਆ ਕਿ ਸਾਡੀ ਜਿਹੜੀ ਇੱਥੇ ਗੱਲਬਾਤ ਹੋਈ ਆ, ਉਹਦੇ ਵਿੱਚ ਇਹੀ ਤੈਅ ਕੀਤਾ ਗਿਆ ਕਿ ਸਰਕਾਰ ਦਾ ਸਾਨੂੰ, ਜੇ ਸਰਕਾਰ ਸਾਡੇ ਨਾਲ ਗੱਲ ਨਹੀਂ ਕਰਦੀ, ਸਾਨੂੰ ਉਹਦਾ ਵਿਰੋਧ ਕਰਨਾ ਪਊਗਾ ਤੇ ਅਸੀਂ ਕਰਨ ਨੂੰ ਤਿਆਰ ਆ। ਸਾਰੇ ਜਿੰਨੇ ਵੀ ਜ਼ਿਲ੍ਹੇ ਇੱਥੇ ਪਹੁੰਚੇ ਆ, ਸਭ ਦਾ ਅਸੀਂ ਧੰਨਵਾਦ ਕਰਦੇ ਆ, ਕਿਉਂਕਿ ਬਹੁਤ ਬਿਜ਼ੀ ਸ਼ਡਿਊਲ ਵਿੱਚੋਂ ਹਰ ਇੱਕ ਨੇ ਸਮਾਂ ਕੱਢਿਆ ਤੇ ਅੱਜ ਆ ਕੇ ਜਿਹੜੀ ਸਾਡੀ ਮੀਟਿੰਗ ਹੋਈ ਆ ਜਲੰਧਰ ਵਿੱਚ, ਇਸ ਤੋਂ ਜਿਹੜਾ ਅੱਗੇ ਪਲਾਨ ਅਸੀਂ ਬਹੁਤ ਜਲਦ ਇਸ ਚੀਜ਼ ਨੂੰ ਕਰਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਥੇ ਰਹਿਣ ਵਾਸਤੇ ਆ ਰਹੇ ਆ। 25 ਤਰੀਕ ਤੋਂ ਉਹਨਾਂ ਨੇ ਇੱਥੇ ਆ ਜਾਣਾ, ਸਾਨੂੰ ਸੀਆਈਡੀ ਵੱਲੋਂ ਇਨਫੋਰਮੇਸ਼ਨ ਮਿਲੀ ਆ, ਸੋਸ਼ਲ ਮੀਡੀਆ ਤੇ ਖਬਰਾਂ ਵੀ ਆ ਰਹੀਆਂ। ਤੇ ਜੇ ਸਾਡੇ ਨਾਲ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਨਾ ਕੀਤੀ, ਸਾਡੇ ਨਾਲ ਬੈਠ ਕੇ ਗੱਲਬਾਤ ਨਾ ਕੀਤੀ, ਤਾਂ ਸਾਨੂੰ ਕਿਤੇ ਨਾ ਕਿਤੇ ਮਜਬੂਰ ਹੋਣਾ ਪਊਗਾ ਉਹਨਾਂ ਦੀ ਰਿਹਾਇਸ਼ ਤੇ ਜਾ ਕੇ ਵਾਅਦਾ ਯਾਦ ਕਰਾਉਣ ਲਈ। ਸੋ ਸਾਥੀਆਂ ਨੂੰ ਵੀ ਬੇਨਤੀ ਆ ਕਿ ਕੰਮਕਾਰ 'ਚ ਅਸੀਂ ਬਹੁਤ ਬਿਜ਼ੀ ਆ, ਹਰ ਇੱਕ ਨੂੰ ਬਹੁਤ ਕੰਮ ਆ। ਜਿਹੜੇ ਸਾਥੀ ਇੱਥੇ ਪਹੁੰਚੇ, ਇਹ ਵੀ ਆਪਣਾ ਕੰਮ ਛੱਡ ਕੇ ਪਹੁੰਚੇ ਆ, ਪਰ ਅਸੀਂ ਜਿਹੜੀ ਆਪਣੀ ਹੱਕੀ ਮੰਗਾਂ ਦੀ ਲੜਾਈ ਲੜ ਰਹੇ ਆ, ਅਸੀਂ ਉਹਨੂੰ ਜੇ ਸਿਰੇ ਲਾਉਣਾ, ਆਪਣੇ ਜਿਹੜੇ ਸਾਡੇ ਤੋਂ ਜਿਹੜੀਆਂ ਚੀਜ਼ਾਂ ਲੁਕੋ ਕੇ ਰੱਖ ਲਈਆਂ ਗਈਆਂ ਸਰਕਾਰ ਵੱਲੋਂ, ਜੇ ਅਸੀਂ ਉਹਨਾਂ ਤੋਂ ਲੈਣੀਆਂ ਤਾਂ ਸਾਨੂੰ ਸਮਾਂ ਕੱਢਣਾ ਪਊਗਾ। ਜੇ ਅਸੀਂ ਸੋਚਦੇ ਹਾਂ ਕਿ 23,500 ਜਿਹੜੀ ਤਨਖਾਹ ਮਿਲ ਗਈ ਆ, ਇਹ ਸਾਡੇ ਵਾਸਤੇ ਬਹੁਤ ਆ, ਤਾਂ ਅਸੀਂ ਪਿਛਲੇ 6, 7, 8 ਮਹੀਨਿਆਂ 'ਚ ਦੇਖ ਹੀ ਚੁੱਕੇ ਹਾਂ ਕਿ 23,500 ਦਾ ਕੀ ਬਣਦਾ, ਕੁਝ ਵੀ ਨਹੀਂ। ਜੋ 11,000 ਵਾਲੇ ਹਾਲਾਤ ਸੀ, ਉਹੀ ਹੁਣ 23,500 ਦੇ ਆ। ਮਹਿੰਗਾਈ ਦਿਨ ਬ ਦਿਨ ਵਧੀ ਜਾ ਰਹੀ ਆ। ਸੋ ਸਾਥੀਓ, ਜੇ ਅਸੀਂ ਆਪਣੇ ਹੱਕ ਲੈਣੇ ਆ ਤਾਂ ਸਾਨੂੰ ਆਪਣੇ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰਨਾ ਪਊਗਾ। ਆ ਕੇ ਸਰਕਾਰ ਦੇ ਨਾਲ ਉਹਨਾਂ ਦੇ ਸਾਹਮਣੇ ਇਹ ਚੀਜ਼ ਦੱਸਣੀ ਪਊਗੀ ਕਿ ਅਸੀਂ, ਜੇ ਤੁਸੀਂ ਸਾਡੇ ਨਾਲ ਸਾਡਾ ਫਾਇਦਾ ਕਰੋਗੇ, ਤੁਹਾਡੇ ਨਾਲ ਖੜਾਂਗੇ, ਜੇ ਤੁਸੀਂ ਸਾਨੂੰ ਲਾਰਾ ਲਾਓਗੇ ਤਾਂ ਅਸੀਂ ਤੁਹਾਡਾ ਵਿਰੋਧ ਵੀ ਕਰਾਂਗੇ। ਲੋਕਾਂ ਦੇ ਵਿੱਚ ਇਹ ਗੱਲ ਪਹੁੰਚਾਵਾਂਗੇ ਕਿ ਸਾਡੇ ਨਾਲ ਜਿਹੜਾ ਧੋਖਾ ਹੋਇਆ। ਸੋ ਸਾਥੀਓ, ਤੁਸੀਂ ਵੀ ਆਪਣੀਆਂ ਤਿਆਰੀਆਂ ਕਰ ਲਓ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈ, ਉਹ ਸਾਡੇ ਲਈ ਸੁਨਹਿਰੀ ਭਵਿੱਖ ਸਾਡਾ ਲੈ ਕੇ ਆਵੇ। ਤੇ ਸਰਕਾਰ ਨੂੰ ਵੀ ਸਾਡੀ ਇੱਕ ਵਾਰ ਇਹ ਬੇਨਤੀ ਹੈ ਕਿ ਸਾਡੇ ਨਾਲ ਮੀਟਿੰਗ ਜਲਦ ਤੋਂ ਜਲਦ ਕੀਤੀ ਜਾਵੇ, ਸਾਡੇ ਨਾਲ ਜਿਹੜੇ ਕੀਤੇ ਵਾਅਦੇ ਆ ਪੂਰੇ ਕੀਤੇ ਜਾਣ, ਤੇ ਜੇ ਨਾ ਕੀਤੇ ਗਏ ਤਾਂ ਅਸੀਂ ਮਜਬੂਰ ਹੋਵਾਂਗੇ ਸਰਕਾਰ ਦਾ ਵਿਰੋਧ ਕਰਨ ਲਈ। ਬਹੁਤ ਬਹੁਤ ਧੰਨਵਾਦ।